ਹੁਲਕੀ ਕਾ ਖਾਲਸਾ ਮਾਈਕ ਹੁਲਕੀ ਕੀ ਫਤਿਹ ਮੈਂ ਸਤਿਪਾਲ ਕਾ ਔਰ ਵਾਜਨ ਚਾਰਜ ਆਮ ਆਦਮੀ ਪਾਰਟੀ ਵੱਲੋਂ ਇਹ ਮੇਰੀ ਵਾਰਡ ਆ ਪਰ ਸਰ ਨੂੰ ਜਿਹੜਾ ਵੀ ਕੰਮ ਕਹੀਏ ਸਰ ਬੜੀ ਜ਼ਿੰਮੇਵਾਰੀ ਨਾਲ ਉਹ ਕਰਦੇ ਆ ਸੀਵਰੇਜ ਵੱਲੋਂ ਕਿਹਾ ਮਲਾ ਕਲੀਨਿੰਗ ਵੱਲੋਂ ਤੇ ਸਰ ਕਹਿੰਦੇ ਵੀ ਜਿਹੜਾ ਵੀ ਕੰਮ ਕਹੋਗੇ ਤੁਸੀਂ ਘਰ ਘਰ ਗਏ ਜੇ ਹਰ ਇੱਕ ਨਾਲ ਵਾਅਦਾ ਕੀਤਾ ਤੁਹਾਡਾ ਉਹ ਅਸੀਂ ਪੂਰਾ ਕਰਾਂਗੇ ਤੇ ਆਪਾ ਬਹੁਤ ਸਰ ਦਾ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਆ ਕਿ ਹਰ ਇੱਕ ਸਾਡਾ ਕੰਮ ਜਿਹੜਾ ਹੋਣ ਦਿਆ ਬੜਾ ਵਧੀਆ ਤਰੀਕੇ ਨਾਲ ਹੋ ਗਿਆ ਸੇਤ ਸੂਲਤਾ ਬਹੁਤ ਮਿਲਦੀਆਂ ਬਹੁਤ ਧੰਨਵਾਦ ਮੈਂ ਆਪਣੇ ਇਲਾਕੇ ਆਈਟੀਆਈ ਵੱਲੋਂ ਸ਼੍ਰੀ ਰਮਨ ਬਾਜੀ ਦਾ ਇੱਥੇ ਜਿਹੜਾ ਪ੍ਰੋਜੈਕਟ ਲਿਆਂਦਾ ਵਾ ਇਹਦੇ ਵਾਸਤੇ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਔਰ ਸਾਰੀ ਸੰਗਤ ਜਿਹੜੀ ਆਈ ਹੋਈ ਆ ਉਹ ਸਾਰੀ ਸੰਗਤ ਨੂੰ ਵੀ ਵਧਾਈ ਦਿੰਦਾ ਵਾਂ ਇਸ ਕਰਕੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਬਹੁਤ ਬੜੀ ਉਹਦਾ ਡਿਵੈਲਪਡਡ ਕੰਡੀਸ਼ਨ ਦੇ ਵਿੱਚ ਸੀਗੀ ਤੇ ਲੋਕਾਂ ਨੂੰ ਬੜੀ ਮੁਸ਼ਕਲ ਸੀਗੀ ਹਾਲਾਂਕਿ ਇਹ ਸ਼ਹਿਰ ਦਾ ਹਿੱਸਾ ਸ਼ਹਿਰ ਦਾ ਬੋੜ ਹੈ ਬਿਲਕੁਲ ਪਰ ਸਿਹਤ ਕੋਖੋ ਲੋਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ ਔਰ ਜਦੋਂ ਮੈਂ ਇੱਥੇ ਆਉਂਦਾ ਸੀ ਤੇ ਹਮੇਸ਼ਾ ਇੱਕੋ ਹੀ ਮੰਗ ਹੁੰਦੀ ਸੀਗੀ ਮੰਗ ਦੀ ਇਹ ਜ਼ਰੂਰਤ ਸੀਗੀ ਤਾਂ ਜੀ ਜਦੋਂ ਵੀ ਮੈਨੂੰ ਸੇਵਾ ਦੇ ਵਿੱਚ ਇੱਥੇ ਦਿੱਤਾ ਜਾਵੇ ਸੋ ਮੈਂ ਅੱਜ ਇਲਾਕੇ ਵੱਲੋਂ ਮਾਰਯੋਗ ਮੁੱਖ ਮੰਤਰੀ ਦਾ ਵੀ ਧੰਨਵਾਦ ਕਰਦਾ ਕਿ ਇੱਥੇ ਆਮ ਆਦਮੀ ਕਲੀਨਿਕ ਦਾ ਕੰਮ ਸ਼ੁਰੂ ਹੋ ਗਿਆ 85 ਲੱਖ ਰੁਪਈਆ ਲੱਗੂਗਾ ਜੀ ਇੱਥੇ ਉਹਦੇ ਵਿੱਚ ਇੱਕ ਡਾਕਟਰ ਰੂਮ ਹੋਏਗਾ ਇੱਕ ਹਾਲ ਹੋਏਗਾ ਇੱਕ ਕੰਡੀਸ਼ਨ ਰੂਮ ਹੋਏਗਾ ਫਿਰ ਕੰਡੀਸ਼ਨ ਲੱਗਣਗੇ ਆਰਓ ਲੱਗੇਗਾ ਸਲੂਸ਼ਨ ਲੱਗੂਗਾ ਔਰ ਖੂਬਸੂਰਤ ਇਹ ਜਿਹੜਾ ਕਲੀਨਿਕ ਆ ਬਣ ਜਾਊਗਾ ਔਰ ਇਹਦੇ ਨਾਲ-ਨਾਲ 100 ਤਰ੍ਹਾਂ ਦੀਆਂ ਦਵਾਈਆਂ ਇੱਥੇ ਫ੍ਰੀ ਹੋਣਗੀਆਂ ਜੀ ਔਰ 40 ਤਰ੍ਹਾਂ ਦੇ ਟੈਸਟ ਜਿਹੜੇ ਨੇ ਉਹ ਵੀ ਫ੍ਰੀ ਕੀਤੇ ਜਾਣਗੇ ਕੋ ਇਸ ਕਰਕੇ ਜਿਹੜਾ ਵਾਦਾ 2022 ਚ ਅਸੀਂ ਕੀਤਾ ਸੀਗਾ ਕਿ ਜੇ ਸਾਡੀ ਸਰਕਾਰ ਆ ਗਈ ਤੇ ਜਿਹੜੀਆਂ ਸਿਹਤ ਸੇਵਾਵਾਂ ਨੇ ਉਹ ਫਰੀਦ દવા ਨੇ ਲੋਕਾਂ ਨੂੰ ਕੋਈ ਆਮਦਨ ਚੋਂ ਕਾਸੇ ਖਰਚੇ ਦੀ ਲੋੜ ਨਹੀਂ ਹੋਊਗੀ। ਸੋ ਅੱਜ ਪ੍ਰਬਾਤ ਬਾਣੀ ਉਹ ਗੱਲ ਪੂਰੀ ਕੀਤੀ ਆ ਇਸ ਕਰਕੇ ਇਹਦਾ ਕੰਮ ਸ਼ੁਰੂ ਹੋ ਗਿਆ ਜੀ ਔਰ 15 ਤੱਕ ਇਹ ਕੰਮ ਕੰਮਲ ਹੋ ਜਾਊਗਾ ਜੀ ਔਰ ਉਸ ਤੋਂ ਬਾਅਦ ਅਸੀਂ ਸਮਰਪਿਤ ਕਰ ਦਵਾਂਗੇ ਔਰ ਇਹ ਨਿਰਾ ਇਹਦਾ ਜਿਹੜਾ ਅਜਾਬ ਆਦੀ ਕਮਿਊਨਿਟੀ ਕਿਵੇਂ ਬਣਨਾ ਉਸੇ ਰੁਕੜਾਲੇ ਨੂੰ ਨਹੀਂ ਆਲੇ ਦੁਆਲੇ ਦੇ ਏਰੀਆ ਨੂੰ ਵੀ ਬਹੁਤ ਵਧੀਆ ਫਾਇਦਾ ਹੋ ਜਾਣਾ ਇੱਥੇ ਦੇ ਪਾਸੇ ਥੋੜੇ ਘਰਾਲਾ ਬਾ ਦੂਸਰੇ ਪਾਸੇ ਪੜਾ ਪਿੰਡ ਹੈ ਇੱਥੇ ਦੇ ਪਾਸੇ ਜਿੱਦੀ ਜਿੰਨੀ ਵੱਸੋ ਨੰਨ ਕੋਲੀ ਇਹ ਨਹੀਂ ਇਹ ਸਾਰਾ ਏਰੀਆ ਦੇ ਵਿੱਚ ਲੋਕਾਂ ਨੂੰ ਆਰਾਮ ਦੇ ਨਾਲ ਇੱਕ ਬਰਾ ਲਾ ਜਿਹੜਾ ਉਹ ਕਰਾ ਸਕਣਗੇ ਸੋ ਮੈਨੂੰ ਮਾੜੀ ਈਸ਼ਵਰ ਦਾ ਵੀ ਆਪਾਲਪੁਰ ਦਾ ਵੀ ਧੰਨਵਾਦ ਕਰਦਾ ਵੀ ਉਹਨੇ ਇਸ ਗੱਲ ਨੂੰ ਪੂਰਾ ਕਰਨ ਦੇ ਵਿੱਚ ਆਪਣਾ ਆਸ਼ੀਰਵਾਦ ਦਿੱਤਾ ਖਾਸ ਕਰਕੇ ਰਵੇਲ ਕੇਜਰੀਵਾਲ ਜੀ ਦਾ ਤੇ ਭਗਵਾਨ ਸੁਬਾਨ ਜੀ ਦਾ ਬਹੁਤ ਬੋਤਨ ਲਿਆ